ਉਦਾਂ ਜੋ ਕਿ ਮਤਲਬ ਅਸ਼ੀਰਵਾਦ ਲੈਣ ਆਏ ਹੀ ਆ ਪਰ ਸੰਗਤ ਬਣ ਕੇ ਆਏ ਆ ਕਲਾਕਾਰ ਬਣ ਕੇ ਨਹੀਂ ਹੈਨਾ ਤੇ ਇਸ ਕਰਕੇ ਇਸੀ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਇੱਕ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੀ ਹੁੰਦਾ ਹੈ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਫਾਦਰ ਸਾਹਿਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਤੇ ਕਿਰਪਾ ਉਹਨਾਂ ਦੇ ਆ आशीर्वाद ਨਾਲ ਸ਼ੁਰੂ ਕਰਨ ਆਏ ਆ ਉਹਨਾਂ ਨੂੰ ਥਾਪੜਾ ਮਿਲ ਜੇ ਕਿ ਸੰਗਤ ਬਣ ਕੇ ਆਏ ਠੀਕ ਥੈਂਕ ਯੂ ਧੰਨਵਾਦ ਜੀ ਪੰਜਾਬ ਦੇ ਫਿਲਮ ਅਦਾਕਾਰਾਂ ਤੇ ਗਾਇਕ ਅਮਰ ਨੂਰੀ ਤੇ ਅਲਪ सिकंदर ਅਤੇ सारंग सिकंदर ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਉੱਥੇ ਇਸ ਮੌਕੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਉਹਨਾਂ ਇਹ ਵੀ ਕਿਹਾ ਕਿ ਉਹ ਗੁਰੂ ਘਰ ਦੇ ਵਿੱਚ ਸੰਗਤ ਬਣ ਕੇ ਆਏ ਨੇ ਨਾ ਕਿ ਕਲਾਕਾਰ ਬਣ ਕੇ। ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਕਲਾਕਾਰ ਹੁੰਦਾ ਹੈ ਨਾ ਕਿ ਗੁਰੂ ਘਰ ਦੇ ਵਿੱਚ। ਇਸ ਮੌਕੇ ਅਮਰ ਨੂਰੀ ਨੇ ਕਿਹਾ ਕਿ ਉਹਨਾਂ ਦੇ ਬੱਚੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਹਨ ਜਿਸ ਦੇ ਚਲਦੇ ਅੱਜ ਉਹ ਗੁਰੂ ਘਰ ਦੇ ਵਿੱਚ ਪਹੁੰਚੇ ਨੇ। ਉੱਥੇ ਇਸ ਮੌਕੇ ਅਮਰ ਨੂਰੀ ਨੇ ਇਹ ਵੀ ਕਿਹਾ ਕਿ ਸਾਡਾ ਪੰਜਾਬੀ ਵਿਰਸਾ ਖਤਮ ਹੁੰਦਾ ਜਾ ਰਿਹਾ ਹੈ ਜਿਸ ਦੇ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਸਾਡੀਆਂ ਸਰਦਾਰੀਆਂ ਤਾਂ ਹੀ ਕਾਇਮ ਰਹਿਣਗੀਆਂ ਜੇਕਰ ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਾਂਗੇ। ਜੀ ਜੀ ਰਵਿੰਦਰ ਜੀ ਸਭਾਈ ਇਹ ਸਭ ਤੋਂ ਪਹਿਲਾਂ ਇਸ ਸਸ਼ੀ ਕਾਲ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਜੀ ਤੇ ਉਦਾਂ ਜੋ ਕਿ ਮਤਲਬ ਅਸ਼ੀਰਵਾਦ ਲੈਣ ਆਏ ਹੀ ਆ ਪਰ ਸੰਗਤ ਬਣ ਕੇ ਆਏ ਆ ਕਲਾਕਾਰ ਬਣ ਕੇ ਨਹੀਂ ਹੈਨਾ ਤੇ ਇਸ ਕਰਕੇ ਇਸੀ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਇੱਕ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੀ ਹੁੰਦਾ ਤਾਂ ਜਦੋਂ ਤੁਸੀਂ ਸੰਗਤ 'ਚ ਜਾਂਦੇ ਹੋ ਉਦੋਂ ਸੰਗਤ ਬਣ ਕੇ ਜਾਇਆ ਕਰੋ ਹਨਾ ਤੇ ਇਸ ਕਰਕੇ ਸੰਗਤ ਬਣ ਕੇ ਆਏ ਆ ਤੇ ਸੰਗਤ ਬਣ ਕੇ ਅਸ਼ੀਰਵਾਦ ਲੈਣ ਆਏ ਆ ਹਰੇਕ ਬੰਦਾ ਆਉਂਦਾ ਆਪਣੇ ਕੈਰੀਅਰ ਦੀ ਕੋਈ ਸ਼ੁਰੂਆਤ ਕਰਨ ਆਉਂਦਾ ਕੋਈ ਅਸ਼ੀਰਵਾਦ ਲੈਣ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੈਰੀਅਰ ਉਹਦੇ ਅਸ਼ੀਰਵਾਦ ਲੈਣ ਆਉਂਦਾ ਇਸ ਕਰਕੇ ਅ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ 'ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਸਾਧਰ ਸਾਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਤੇ ਕਿਰਪਾ ਉਹਨਾਂ ਦੀ ਅ ਅਸ਼ੀਰਵਾਦ ਨਾਲ ਸ਼ੁਰੂ ਕਰਨ ਆਏ ਆ ਉਹਨਾਂ ਨੂੰ ਥਾਪੜਾ ਮਿਲ ਜੇ ਕਿ ਸੰਗਤ ਬਣ ਕੇ ਆਏ ਠੀਕ ਥੈਂਕ ਯੂ ਸਰ ਧੰਨਵਾਦੀ ਬਾਪ ਸਰ ਸਭ ਤੋਂ ਪਹਿਲੀ ਗੱਲ ਤਾਂ ਅ ਇਸ ਧਰਤੀ ਤੇ ਆਉਣਾ ਗੁਰੂਆਂ ਦੀ ਧਰਤੀ ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ ਸੋ ਗੁਰੂ ਮਹਾਰਾਜ ਜੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸਾਨੂੰ ਨਹੀਂ ਹਿੰਮਤ ਬਖਸ਼ੀ ਬਲ ਬਖਸ਼ਿਆ ਕਿ ਦਰਬਾਰ ਆਖਿਓ ਉਹਨਾਂ ਦੀ ਇਜਾਜ਼ਤ ਦੇ ਨਾਲ ਉਹਨਾਂ ਦੀ ਹਾਜ਼ਰੀ ਭਰ ਸਕੀ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਜਾਈਏ ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ 뮤직 ਦੀ ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲੇ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕਰਨ ਉਹਨਾਂ ਨੂੰ ਦੇਖਣ ਨੂੰ ਦੁਆਰਾ ਮਿਲੇ ਔਰ ਸਾਡੀ ਬਰਜ਼ੋਰ ਕੋਸ਼ਿਸ਼ ਇਹ ਹੈ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਉਸੇ ਹੋ ਸਕਦੀ ਕਿਉਂਕਿ ਉਹ ਇਕੋ ਹੀ ਸੀਗੇ ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ ਉਹਨਾਂ ਦੇ ਟਾਈਮ ਤੇ ਵੀ ਕੋਈ ਨਹੀਂ ਸੀ ਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ ਪਰ ਸਾਡੀ ਕੋਸ਼ਿਸ਼ ਇਹ ਹੈ ਜੀ ਕਿ ਉਹਨਾਂ ਦਾ ਕਣ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ ਔਰ ਉਹ ਚੀਜ਼ ਮਮਕਨ ਨਹੀਂ ਹੈ ਗੁਰੂ ਮਹਾਰਾਜ ਦੇ ਥਾਪੜੇ ਤੋਂ ਬਿਨਾ ਸੋ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੈ ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜੀ ਇਸ ਸਫਰ ਨੂੰ ਤੁਸੀਂ ਭਾਗ ਲਾਓ ਇਸ ਸਫਰ ਨੂੰ ਸੁਹੰਡਣਾ ਕਰੋ ਇਸ ਸਫਰ ਦੇ ਵਿੱਚ ਸਾਨੂੰ ਬਲ ਬਖਸ਼ੋ ਤਾਂ ਕਿ ਅਸੀਂ ਸੱਚੀ ਸੁੱਚੀ ਔਰ ਸੁਚੱਜੀ ਗਾਇਕੀ ਗਾ ਸਕੀਏ ਠੀਕ ਥੈਂਕ ਯੂ ਜੀ ਪਰਮਾਤਮਾ ਦੇ ਦਰਬਾਰ ਤੇ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਣਾ ਜਾਣਾ ਰਹਿੰਦਾ ਹੈ ਗੁਰੂ ਮਹਾਰਾਜ ਆਪ ਬੁਲਾਉਂਦੇ ਨੇ ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ ਉਹ ਮਹਾਰਾਜ ਆਪ ਬੁਲਾਉਂਦੇ ਆ ਕਿਰਪਾ ਕਰਦੇ ਆ ਤਾਂ ਹੀ ਆਉਣਾ ਹੁੰਦਾ ਆ ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ ਜੋ ਬੱਚੇ ਛੋਟੇ ਹੁੰਦੇ ਸੀ ਉਦੋਂ ਵੀ ਬਹੁਤ ਵਾਰੀ ਆਏ ਆ ਤੇ ਹੁਣ ਅੱਜ ਮੈਂ ਇਸ ਕਰਕੇ ਆਈ ਆ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਇਆ ਸਤਿਗੁਰਾਂ ਤੋਂ ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ ਕੈਸਟਾ ਇਹਨਾਂ ਦੀ ਰਿਲੀਜ਼ ਹੋ ਰਹੀਆਂ ਨੇ ਉਹ ਉਹਨਾਂ ਵਾਸਤੇ ਅਸ਼ੀਰਵਾਦ ਲੈਣ ਆਏ ਆ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਬੱਚੇ ਦੇ ਸਿਰ ਤੇ ਹੱਥ ਰੱਖਣ ਮਿਹਰ ਭਰਿਆ ਕਾਮਯਾਬੀਆਂ ਦੇਣ ਸਤਿਗੁਰ ਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ ਮਿਊਜ਼ਿਕ ਦੀ ਸੋ ਇਸ ਕਰਕੇ ਵੀ ਬੱਚੇ ਨੂੰ ਨਾਲ ਲੈ ਕੇ ਪਰਿਵਾਰ ਸਵੇਤਾ ਜਾਏ ਕਿਵੇਂ ਤਾਂ ਹੁੰਦਾ ਜੀ ਇੱਥੇ ਆ ਬਹੁਤ ਸਕੂਨ ਮਿਲਦਾ ਜੀ ਅਸਲੀ ਸਖਦੇ ਸ਼ਬਦ ਹੈ ਨਹੀਂ ਬਿਆਨ ਨਹੀਂ ਕਰ ਸਕਦੇ ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ ਬਾਕੀ ਤਾਂ ਸਾਰਾ ਕੁਝ ਆਣਾ ਜਾਣਾ ਹੈ ਜ਼ਿੰਦਗੀ ਜਿਹੜੀ ਆ ਇਹਦਾ ਪਤਾ ਏ ਕਿ ਸਾਡਾ ਜੀਵਨ ਹੁੰਦਾ ਹੈ ਜਨਮ ਤੋਂ ਲੈ ਕੇ ਮਰਨ ਤੱਕ ਮਾਇਆ ਜਾਲ ਹੈ ਤੇ ਆਣਾ ਜਾਣਾ ਸਾਰੀ ਚੀਜ਼ਾਂ ਨੇ ਪਰ ਕੁਝ ਵੀ ਹਮੇਸ਼ਾ ਸਥਾਈ ਨਹੀਂ ਸਥਾਈ ਜੋ ਹੈ ਜੋ ਸਦਾ ਰਹਿਣ ਵਾਲਾ ਉਹ ਸਿਰਫ ਪ੍ਰਮਾਤਮਾ ਦਾ ਨਾਮ ਉਹ ਸਤਗੁਰ ਸੱਚੇ ਪਾਤਸ਼ਾਹ ਜਿਹੜੇ ਉਹ ਸਦਾ ਰਹਿਣ ਵਾਲੇ ਨੇ ਜੋ ਸਦਾ ਰਹਿਣ ਵਾਲਾ ਹੈ ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ ਚਾਹ ਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਹੈ ਜਿਹਨੇ ਆ ਕੇ ਖਤਮ ਹੋ ਜਾਣਾ ਹੈ ਚਲੇ ਹੀ ਜਾਣਾ ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ ਲੋਕ ਸਭਾ ਚੋਣਾਂ ਵੀ ਆ ਤੇ ਬਹੁਤ ਸਾਰੇ ਕਲਾਕਾਰ ਵੀ ਮੈਦਾਨ ਵਿੱਚ ਉਤਰਿਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਨਹੀਂ ਜੀ ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ ਨਾ ਨਾ ਮੈਨੂੰ ਇਹਨਾਂ ਚੀਜ਼ਾਂ ਵੱਲ ਮੇਰਾ ਧਿਆਨ ਹੈ ਮੇਰਾ ਸਾਡੀ ਹੈਗੀ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਆਂ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ ਜੋ ਮੇਰਾ ਪਰਸਨਲ ਜੋ ਹੈਗਾ ਮੈਨੂੰ ਚਾਹੀ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ ਮੈਂ ਬਸੇਦਿਆਂ ਦਾ ਕੀ ਧਿਆਨ ਕਰੋ ਪਾਠ ਪੂਜਾ ਕਰੋ ਆਖਰ ਜਿਹੜਾ ਹੈਗਾ ਇੱਥੋਂ ਜਾਣਾ ਹੈ ਜਦੋਂ ਇਹ ਚੀਜ਼ਾਂ ਕਮ ਆਉਣੀਆਂ ਨੇ ਇੱਕ ਬਰੀ ਸਵਾਲ ਕੀ ਪਰਛੇਤ ਗਈ ਜਿਹੜੀਆਂ ਲੋਕ ਹੈ ਕੀ ਉਹ ਗਾਇਬ ਹੁੰਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ ਕੀ ਕਰਨਾ ਚਾਹੀਦਾ ਹਾਂਜੀ ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਜੋ ਸਾਡਾ ਵਿਰਸਾ ਹੈ ਸਾਡਾ ਕਲਚਰ ਆ ਸਾਡੀ ਜਿਹੜੀ ਪੰਜਾਬੀਅਤ ਆਸੀਂ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ ਉਹ ਸਾਡੇ ਵਿਰਸੇ ਕਰਕੇ ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ ਸਾਡਾ ਕਲਚਰ ਆ ਉਹਨਾਂ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਗ ਆ ਪੰਜਾਬੀਆਂ ਦੀ ਸੋ ਮੈਂ ਜਿੱਥੇ-ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ ਹਿੰਦੁਸਤਾਨੀ ਬੈਠੇ ਨੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਹੈ ਫਿਰ ਉਹ ਨੂੰ ਕੋਈ ਵੀ ਨੇਰੀ ਕਦੇ ਵੀ ਉਖਾੜ ਕੇ ਗਿਰਾ ਸਕਦੀ ਆ ਜੇ ਤੁਸੀਂ ਜੜਾ ਮਜ਼ਬੂਤ ਹੋਣ ਗਿਆ ਡੂੰਘੀਆਂ ਹੋਣ ਗਿਆ ਫਿਰ ਜਿੱਦੇ ਮਰਜੀ ਤੂਫਾਨ ਆ ਜਾਣਾ ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ ਸੋ ਜਿਹੜੀ ਪੰਜਾਬੀਅਤ ਦੀ ਸਾਡੇ ਵਿਰਸੇ ਦੀ ਇੱਕ ਜੜ ਹੈਗੀ ਉਹਨੂੰ ਮਜ਼ਬੂਤ ਰੱਖੋ ਆਪਣੀ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ ਗੁਰੂਆਂ ਬਾਰੇ ਦੱਸੋ ਸਾਡਾ ਇਤਿਹਾਸ ਕੀ ਆ ਪੰਜਾਬੀਆਂ ਦਾ ਸਾਡਾ ਇਤਿਹਾਸ ਅਸੀਂ ਪੰਜਾਬੀ ਕਿਉਂ ਟੀਕੇ ਹੋਏ ਆ ਅੱਜ ਤੱਕ ਵੀ ਸਾਡੇ ਤੇ ਇੰਨੀਆਂ ਮਾਰਾਂ ਪਈਆਂ ਨੇ ਐਨੇ ਸਾਨੂੰ ਕਿੰਨਾ ਕੁਛ ਚੱਲਿਆ ਪੰਜਾਬੀਆਂ ਨੇ ਸਾਡੇ ਪੰਜਾਬ ਵਾਲਿਆਂ ਨੇ ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ ਕਿਉਂਕਿ ਅਸੀਂ ਜੜਾਂ ਦੇ ਨਾਲ ਜੁੜੇ ਹੋਏ ਹਾਂ ਸਾਨੂੰ ਗੁਰੂਆਂ ਦੇ ਥਾਪੜੇ ਆ ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ ਹੈ ਤਾਂ ਆਪਣੇ ਵਿਰਸੇ ਨਾਲ ਆਪਣੇ ਇਤਿਹਾਸ ਨਾਲ ਜੁੜੇ ਰਹਿਣਾ ਠੀਕ ਹੈ ਥੈਂਕ ਯੂ ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਤੂ ਦੀ ਰਿਪੋਰਟ ਔਨ 에ਅਰ